ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੱਲੇ ਆਂ ਜੀ ਗੁੰਨੂ ਦੇ ਸਕੂਲ ਤੇ ਦੇਖਦੇ ਆਂ ਉੱਥੇ ਕੀ ਬਣਦਾ। ਇੱਥੇ ਬਾਹਰ ਫੁੱਲ ਬਹੁਤ ਸੋਹਣੇ ਨੇ ਜੀ ਸਾਰਿਆਂ ਦੇ ਲਾਏ ਹੋਏ। ਜਾਣੀ ਇਹ ਗਲੀਆਂ ਨੇ ਜੀ, ਦੇਖੋ ਗਲੀਆਂ ਹੀ ਕਿੰਨੀਆਂ ਕੁ ਚੌੜੀਆਂ ਸੜਕਾਂ ਨੇ। ਇਹ ਦਿਨ ਦਾ ਟਾਈਮ ਹੈ ਜੀ, ਬਹੁਤ ਧੁੱਪ ਹੈ ਤੇ ਉਹ ਸਾਹਮਣੇ ਜਿਹੜੇ ਤੁਹਾਨੂੰ ਪਹਾੜ ਦਿਸਦੇ ਨੇ, ਉੱਥੇ ਉਹਦੇ ਤੇ ਸ਼ਾਇਦ ਤੁਹਾਨੂੰ ਬਰਫ਼ ਵੀ ਦਿਸਦੀ ਹੋਵੇ, ਸ਼ਾਇਦ ਕੈਮਰੇ 'ਚ ਨਾ ਵੀ ਦਿਸਦੀ ਹੋਵੇ।
In a quarter mile, use the left two lanes to turn left onto Panama Lane.
ਜਿਹੜਾ ਮਤਲਬ ਕਿ ਵਾਈਟ ਵਾਈਟ ਜਿਹਾ ਦਿਸ ਰਿਹਾ ਪਹਾੜਾਂ ਦੇ ਵਿੱਚ, ਇਹ ਬਰਫ਼ ਪਈ ਹੋਈ ਹੈ। ਸਵੇਰੇ ਸਵੇਰੇ ਤਾਂ ਬਹੁਤ ਠੰਡ ਹੁੰਦੀ ਹੈ, ਦਿਨ 'ਚ ਚਲੋ ਧੁੱਪ ਦੀ ਗਰਮੈਸ਼ ਹੋ ਜਾਂਦੀ ਹੈ, ਪਰ ਫਿਰ ਵੀ ਜਾਣੀ ਨਾਰਮਲ ਜਿਹੜਾ ਮੌਸਮ ਹੈ ਉਹ ਵਧੀਆ ਨਾਰਮਲ, ਵੀ ਆਪਾਂ ਨੂੰ ਬਹੁਤ ਭਾਰੀ ਕੱਪੜੇ ਵੀ ਨਹੀਂ ਪਾਉਣੇ ਪੈਂਦੇ।
At the light, use the left two lanes to turn left onto Panama Lane.
ਇਹ ਵੀ ਨਹੀਂ ਹੈਗਾ ਵੀ ਆਪਾਂ ਗਰਮੀ ਗਰਮੀ ਕਰ ਰਹੇ ਹਾਂ। ਇਹ ਪਹਾੜ ਬਾਹਲੀ ਦੂਰ ਵੀ ਨਹੀਂ ਹੈਗੇ। ਦੇਖੋ ਜਿਹੜਾ ਵਾਈਟ ਵਾਈਟ ਦਿਸਦਾ ਪਹਾੜਾਂ 'ਚ, ਇਹ ਬਰਫ਼ ਪਈ ਹੋਈ ਹੈ। ਜੇ ਹਵਾ ਰੁਕੀ ਹੋਈ ਹੈ ਤਾਂ ਨਾਰਮਲ ਹੈ ਟੈਂਪਰੇਚਰ, ਜੇ ਹਵਾ ਚੱਲ ਜਾਂਦੀ ਹੈ ਫਿਰ ਠੰਡਾ ਠੰਡਾ ਹੋ ਜਾਂਦਾ ਬਹੁਤ। ਤੇ ਸਵੇਰੇ 7 ਵਜੇ ਤੋਂ ਸ਼ਾਮ ਦੇ 4 ਵਜੇ ਤੱਕ ਸਕੂਲ ਹੁੰਦਾ ਹੈ ਜੀ। ਜ਼ਿਆਦਾਤਰ ਇੱਧਰ ਬੱਚੇ ਸਕੂਲ ਸਾਈਕਲਾਂ ਤੇ ਹੀ ਆ ਜਾਂਦੇ ਨੇ ਜੀ। ਉਹ ਦੋ ਬੱਚੇ ਆ ਰਹੇ ਨੇ ਸਾਈਕਲ ਤੇ, ਤੇ ਕਿਉਂਕਿ ਨੇੜੇ ਕਰਕੇ ਹਰ ਇੱਕ ਸਕੂਲ ਇੱਥੇ ਨੇੜੇ ਹੀ ਪੈਂਦਾ, ਦੂਰ ਨਹੀਂ ਪੈਂਦਾ। ਤੇ ਇੱਥੇ ਚਾਹੇ ਟ੍ਰੈਫਿਕ ਵੱਧ ਹੋਵੇ ਘੱਟ ਹੋਵੇ, ਜਦੋਂ ਸਕੂਲ ਵਾਲੇ ਬੱਚੇ ਆਣੇ, ਜਿੱਥੇ ਸਕੂਲ ਹੁੰਦਾ ਉੱਥੇ ਹਰ ਇੱਕ ਸਪੀਡ ਸਲੋ ਹੋ ਜਾਂਦੀ ਹੈ ਤੇ ਪਹਿਲ ਇੱਥੇ ਜਾਣੀ ਤੁਰਨ ਵਾਲਿਆਂ ਨੂੰ ਤੇ ਸਕੂਲ ਦੇ ਬੱਚਿਆਂ ਨੂੰ, ਸਾਈਕਲ ਵਾਲਿਆਂ ਨੂੰ ਦਿੱਤੀ ਜਾਂਦੀ ਹੈ। ਗੱਡੀਆਂ ਵਾਲਿਆਂ ਨੂੰ ਗੱਡੀਆਂ ਰੋਕਣੀਆਂ ਪੈਂਦੀਆਂ ਨੇ। ਦੇਖੀ ਗੁੰਨੂ, ਫੁੱਲ ਕਿੰਨੇ ਸੋਹਣੇ ਗਿਰੇ ਹੋਏ ਨੇ ਨੀਚੇ। ਤੇ ਜੀ ਇੱਥੇ ਚਾਹੇ ਪਹਿਲ ਜਿਹੜੀ ਤੁਰਨ ਵਾਲਿਆਂ ਨੂੰ ਤੇ ਸਾਈਕਲ ਵਾਲਿਆਂ ਨੂੰ ਹੈ, ਪਰ ਉਹਨਾਂ ਵਾਸਤੇ ਵੀ ਇੱਕੇ ਲਾਈਨ ਬਣੀ ਹੋਈ ਹੈ ਯੈਲੋ, ਇਹਦੇ ਵਿੱਚ ਹੀ ਤੁਰਨਾ ਹੈ ਆਪਾਂ ਨੇ। ਤੇ ਇਹ ਜਿਹੜੇ ਵਿੱਚ ਮਕਾਨ ਨੇ ਜੀ, ਇਹਨਾਂ ਦੀਆਂ ਬਲੈਕ ਟਾਈਲਾਂ ਲੱਗੀਆਂ ਹੋਈਆਂ ਨੇ ਛੱਤ ਤੇ। ਛੱਤਾਂ ਤਾਂ ਵੈਸੇ ਲੱਕੜ ਦੀਆਂ ਹੀ ਹੁੰਦੀਆਂ ਨੇ, ਉੱਪਰ ਟਾਈਲ ਲਾ ਦਿੰਦੇ ਨੇ, ਕਿਸੇ ਤੇ ਬਰਾਊਨ ਲਗਾ ਦਿੰਦੇ ਨੇ। ਸਿੱਧਾ ਚੱਲੀਏ ਕਿ ਇੱਧਰ ਖੱਬੇ ਮੁੜੀਏ? ਅੱਛਾ, ਇਹ ਸਾਰੇ ਬਲੈਕ ਟਾਈਲਾਂ ਲੱਗੀਆਂ ਹੋਈਆਂ ਨੇ ਤੇ ਉਹ ਜਿੱਥੇ ਆਪਾਂ ਹੈਗੇ ਆ ਉੱਥੇ ਬਰਾਊਨ ਜੀਆਂ ਨੇ। ਇਸ ਤਰ੍ਹਾਂ ਥੋੜਾ ਫਰਕ ਆ ਜਾਂਦਾ।
ਹੁਣ ਆਪਾਂ ਬਸ ਜੀ ਘਰ ਪਹੁੰਚਣ ਵਾਲੇ ਆ। ਤੇ ਬੱਦਲ ਹੈ ਜਿਹੜਾ ਜੀ ਬਹੁਤ ਜ਼ਿਆਦਾ ਹੋ ਰਿਹਾ। ਇੱਥੇ ਆਪਾਂ ਤੁਰੇ ਜਾ ਰਹੇ ਹਾਂ, ਆਪਾਂ ਨੂੰ ਕੁਝ ਨਹੀਂ ਮਿਲੂਗਾ, ਨਾ ਕੋਈ ਜਿਵੇਂ ਆਪਾਂ ਕੁੱਤਾ ਬਿੱਲਾ ਕਹਿ ਦਿੰਦੇ ਆ ਹਨਾ, ਨਾ ਕੋਈ ਬੰਦਾ, ਨਾ ਕੋਈ ਜਾਨਵਰ, ਨਾ ਪੰਛੀ। ਪੰਛੀ ਤਾਂ ਕੋਈ ਕੋਈ ਹਲੇ ਉੱਡਦਾ ਜਾਂ ਫਿਰਦਾ, ਬਾਕੀ ਐ ਸੁੰਨ ਸਾਂ। ਬਸ ਜਿਹੜਾ ਬੱਦਲ ਆਉਂਦਾ, ਮੀਂਹ ਪੈਂਦਾ, ਹਵਾ ਚੱਲਦੀ, ਉਹਦਾ ਹੀ ਰੌਲਾ ਹੁੰਦਾ, ਹਵਾ ਦਾ ਤੇ ਮੀਂਹ ਦਾ, ਹੋਰ ਨਹੀਂ ਇੱਥੇ ਕੋਈ ਰੌਲਾ ਨਹੀਂ, ਸੁੰਨ ਸਾਂ ਏ। ਤੇ ਵੈਸੇ ਚਲੋ ਲਾਈਫ ਬਿਜੀ ਹੈ ਕੰਮਾਂ ਕਰਕੇ, ਜੇ ਕੰਮ ਘੱਟ ਹੋਣ ਜਾਂ ਨਾ ਹੋਣ ਫਿਰ ਤਾਂ ਇੱਥੇ ਜਮਾਂ ਹੀ ਨਾ ਕਿਸੇ ਦਾ ਦਿਲ ਲੱਗੇ, ਜਿਵੇਂ ਸਾਰੇ ਬਸ ਕੋਈ ਕਿਸੇ ਨਾਲ ਐਡਾ ਮਿਲਦਾ ਜੁਲਦਾ ਜਾਂ ਨਹੀਂ ਉਸ ਤਰ੍ਹਾਂ। ਬਸ ਜੀ ਹੁਣ ਆਪਾਂ ਇੱਕ ਅੱਧਾ ਮੋੜ ਹੋਰ ਮੁੜਨਾ, ਫੇਰ ਆਪਣਾ ਆਹੋ ਆ ਜਾਣਾ। ਇੱਥੇ ਇਹ ਆਉਣ ਵਾਲੇ ਨੇ ਜੀ, ਆਹ ਕੂੜਾ ਚੱਕਣ ਵਾਲੇ, ਸਭ ਨੇ ਬਾਹਰ ਕੱਢੇ ਹੋਏ ਨੇ ਗਾਰਬੇਜ, ਉਹ ਆਉਣਗੇ। ਮਸ਼ੀਨ ਜੀ ਨਾਲ ਉਵੇਂ ਲੱਗਿਆ ਹੁੰਦਾ ਜੀ ਉਹਦੇ ਮਸ਼ੀਨ ਤੇ ਇੱਕ ਬੜਾ ਸਾਰਾ ਹੱਥਾ ਜਿਹਾ, ਉਹ ਚੱਕ ਕੇ ਟਰੱਕ ਦੇ ਵਿੱਚ ਢੇਰੀ ਕਰ ਲੈਂਦੇ ਨੇ। ਆਹ ਇਹਨਾਂ ਨੇ ਅਲੱਗ ਤਰੀਕੇ ਦਾ ਘਾਹ ਲਾਇਆ ਹੈ ਨਾ, ਉੱਚਾ ਉੱਚਾ ਜਿਹਾ ਪੱਥਰਾਂ ਜਿਹਾਂ 'ਚ। ਹਰੇਕ ਦਾ ਆਪਣਾ ਆਪਣਾ ਸਟਾਈਲ ਹੈ ਨਾ। ਆਹ ਦੇਖ ਜਿਹੜਾ ਆਹ ਘਰ ਕਿੰਨਾ ਉੱਚਾ ਹੈ ਨਾ, ਇਹ ਸਾਰਿਆਂ ਤੋਂ ਉੱਚਾ ਹੈ। ਇੱਕ ਉਹ ਹੈ ਬਾਹਲਾ ਉੱਚਾ। ਬਣਦੇ ਸਾਰੇ ਵੀ ਸ਼ੇਪ 'ਚ ਨੇ ਜੀ। ਠੀਕ ਹੈ ਜੀ। ਹਾਂਜੀ, ਜਿਹੜੇ ਇੱਧਰ ਤੁਹਾਨੂੰ ਘਰ ਦਿਖਾਏ ਨੇ, ਇਹ ਡਬਲ ਸਟੋਰੀ ਤਾਂ ਹੈਗੇ ਹੀ ਨੇ, ਪਰ ਇਹ 8 ਕਮਰਿਆਂ ਵਾਲੇ ਘਰ ਨੇ ਜੀ। ਤੇ 8 ਕਮਰੇ ਹੋਣ ਕਰਕੇ ਫਿਰ ਉਨੇ ਹੀ ਵਾਸ਼ਰੂਮ ਹਨਾ, ਤੇ ਫਿਰ ਰੇਟ ਨੇ ਤਾਂ ਵਧਣਾ ਹੀ ਹੈ। ਜਿਹੜਾ ਨਾਰਮਲ ਡਬਲ ਸਟੋਰੀ ਘਰ ਹੈ 5 ਕਮਰਿਆਂ ਵਾਲਾ, ਉਹਦੀ ਕੀਮਤ 6 ਕਰੋੜ ਰੁਪਈਆ ਹੈ ਤੇ ਇਹਦੀ 10 ਕਰੋੜ ਦੇ ਨਾਲ ਜਾ ਰਹਿੰਦੀ ਹੈ ਇਹਦੀ ਕੀਮਤ, ਕਿਉਂਕਿ ਜਿਹੜੀ ਸਾਈਡ ਤੇ ਬਾਉਂਡਰੀ ਹੈਗੀ ਆ ਉਹ ਬਹੁਤ ਜ਼ਿਆਦਾ ਪਿੱਛੇ ਵਿਹੜਾ ਸਾਈਡਾਂ ਤੇ ਆ। ਦੇਖੋ ਕਿੱਡੇ ਕਿੱਡੇ ਜਿਹੜੇ ਗੇਟ ਲੱਗੇ ਨੇ, ਇਹ ਬਹੁਤ ਜ਼ਿਆਦਾ ਜਾਣੀ ਉਸ ਤੋਂ ਡਬਲ ਜਗ੍ਹਾ ਦੇ ਵਿੱਚ ਬਣੇ ਹੋਏ ਨੇ। ਤੇ ਇਹ ਇਕੱਲੀ ਛੱਤ ਨਹੀਂ ਹੈਗੀ ਵੀ ਡਬਲ ਛੱਤ ਦੇ ਬਣੇ ਹੋਏ ਨੇ, ਵਿਹੜਾ ਬੂੜਾ ਵੀ ਬਿਲਕੁਲ ਡਬਲ ਹੈ, ਮਤਲਬ ਕਿ ਦੋ ਘਰਾਂ ਦਾ ਇੱਕ ਘਰ ਬਣਿਆ ਹੋਇਆ ਹੈ। ਤੇ ਜਿਹੜੇ ਵੀ ਬਿਲਕੁਲ ਸਿੰਪਲ ਆ ਜਾਂਦੇ ਨੇ, ਉਹਨਾਂ ਦੀ ਕੀਮਤ ਆ ਜਾਂਦੀ ਹੈ ਜੀ 3 ਕਰੋੜ ਤੋਂ ਸਟਾਰਟ ਹੋ ਜਾਂਦੇ ਨੇ ਉਹ ਜਿਹੜੇ ਨਾਰਮਲ ਘਰ ਨੇ। ਫਿਰ ਜਿਵੇਂ ਜਿਵੇਂ ਹਨਾ ਜਿਹੜੇ ਨਾਰਮਲ ਘਰ ਹੁੰਦੇ ਨੇ ਜੀ, ਜਿਨ੍ਹਾਂ ਦੀ ਆਪਾਂ 3 ਕਰੋੜ ਦੀ ਗੱਲ ਕਰਦੇ ਹਾਂ, ਉਹਨਾਂ 'ਚ 3 ਬੈੱਡਰੂਮ ਹੁੰਦੇ ਨੇ ਨੀਚੇ। ਚਾਹੇ ਉਹ ਤਿੰਨਾਂ ਨੂੰ ਬੈੱਡਰੂਮ ਬਣਾ ਲਓ, ਚਾਹੇ ਉਸ ਘਰਾਂ ਨੂੰ ਬੈੱਡਰੂਮ ਦੀ ਜਗ੍ਹਾ ਆਪਾਂ ਮਤਲਬ ਕਿ ਵੀ ਦੋ ਬੈੱਡਰੂਮ ਬਣਾ ਲਏ, ਇੱਕ ਡਰਾਇੰਗ ਰੂਮ ਬਣਾ ਲਿਆ ਜਾਂ ਕੋਈ ਆਫਿਸ ਬਣਾ ਲਿਆ ਆਪਣਾ, ਵੀ ਜਿੱਥੇ ਨੈੱਟ ਕੰਮ ਕਰਨਾ ਹੁੰਦਾ ਬੰਦੇ ਨੇ। ਇਸ ਤਰ੍ਹਾਂ ਜਾਣੀ ਕੁਛ ਵੀ ਕਰ ਸਕਦੇ ਆ, ਉਹ ਆਪਣੀ ਆਪਸ਼ਨਲ ਹੁੰਦਾ ਵੀ ਕਿਵੇਂ ਕਰਨਾ। ਜਾਣੀ ਇਹ ਜਿਹੜੇ ਬੜੇ ਘਰ ਨੇ, ਇਹ 8 ਬੈੱਡਰੂਮ ਵਾਲੇ ਹੁੰਦੇ ਨੇ ਜੀ। ਡੋਗੀ।
ਕਰਾਂ ਬੰਦ।
ਹਾਂਜੀ, ਕਿੰਨੇ ਉਹ ਨੇ ਕਿਊਟ।
ਸ਼ਾਮ ਦੇ ਵੇਲੇ ਲੋਕ ਏਦਾਂ ਸੈਰ ਕਰਨ ਨਿਕਲਦੇ ਆ।
ਹਾਂਜੀ,
ਸ਼ੀਸ਼ਾ ਉਤਾਰ ਲਓ ਜਿੰਨੀ ਸੀ।
ਸ਼ਾਮ ਦਾ ਠੰਡਾ ਜਿਹਾ ਮੌਸਮ ਹੈ ਜੀ।
ਲੋਕ ਇਸ ਵੇਲੇ ਸੈਰ ਕਰਨ ਨਿਕਲਦੇ।
ਹਾਂਜੀ, ਇਹ ਲਾਈਟਸ ਹੋ ਗਈਆਂ ਸੀ ਜੀ, ਫਿਰ ਰੁਕਣਾ ਪੈਂਦਾ। ਤੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਗੱਡੀ ਇੱਧਰ ਸੱਜੇ ਸਾਈਡ ਹੀ ਚੱਲਦੀ ਹੈ। ਤੇ ਸ਼ਾਮ ਦਾ ਟਾਈਮ ਹੈ, ਸੂਰਜ ਸਾਹਮਣੇ ਛਿਪ ਰਿਹਾ। ਜਿਨ੍ਹਾਂ ਦਾ ਕਾਸਕੋ ਦਾ ਕਾਰਡ ਬਣਿਆ ਹੁੰਦਾ ਜੀ, ਉਹ ਫਿਰ ਇੱਥੋਂ ਜਾਣੀ ਥੋਕ ਰੇਟ ਦੇ ਵਿੱਚ ਹਰੇਕ ਚੀਜ਼ ਮਿਲ ਜਾਂਦੀ ਹੈ। ਪਰ ਕਾਰਡ ਬਣਾਉਣਾ, ਮੈਂਬਰ ਬਣਨਾ ਜ਼ਰੂਰੀ ਹੈ ਇਹਦੇ ਵਾਸਤੇ। ਤੇਲ ਤੂਲ ਵੀ ਇੱਧਰ ਇਹ ਇਹਨਾਂ ਦੀ ਹੈਗੇ ਨੇ। ਗੈਸ ਪੰਪ, ਗੈਸ ਸਟੇਸ਼ਨ ਕਹਿ ਦਿੰਦੇ ਨੇ ਇੱਧਰ, ਆਪਾਂ ਉੱਧਰ ਤੇਲ ਵਾਲੇ ਪੰਪ ਕਹਿ ਦਿੰਦੇ ਹਾਂ। ਬਾਕੀ ਇਹ ਦੀਦੀ ਸਾਰੀਆਂ ਗੱਡੀਆਂ ਚਲਾ ਲੈਂਦੇ ਨੇ ਜੀ। ਇਹਨਾਂ ਕੋਲ ਜਿਹੜੀ ਬੜੀ ਗੱਡੀ ਹੈ, ਜਦੋਂ ਉਹਦੀ ਡਰਾਈਵ ਕਰਨਗੇ ਇਹ, ਉਹ ਵੀ ਦਿਖਾਵਾਂਗੇ ਤੁਹਾਨੂੰ। ਇਹ ਆਪਾਂ ਜਿਵੇਂ ਕਾਸਕੋ ਪਹੁੰਚ ਗਏ, ਇੱਥੇ ਖਾਣ ਪੀਣ ਦਾ ਚੱਲ ਰਿਹਾ ਬਾਹਰ ਪ੍ਰੋਗਰਾਮ। ਹੁਣ ਪਹਿਲਾਂ ਗੱਡੀ ਪਾਰਕ ਕਰਾਂਗੇ ਜੀ। ਇੱਥੇ ਹੀ ਭਰਦੀ ਹੈ?
ਹਾਂਜੀ।
ਅੱਛਾ, ਇਹ ਬਾਹਰ ਬਾਹਰ ਇੱਥੇ ਹੀ ਭਰ ਜਾਂਦੀ ਹੈ ਜੀ ਗੈਸ। ਚਲੋ ਜੀ, ਹੁਣ ਉਤਰਦੇ ਹਾਂ। ਪਹਿਲਾਂ ਸੀਟ ਬੈਲਟ ਇੱਥੇ ਬਹੁਤ ਜ਼ਿਆਦਾ ਕੰਪਲਸਰੀ ਹੈ, ਇਹ ਉਤਾਰਾਂਗੇ ਜੀ, ਫਿਰ ਖੁਦ ਉਤਰਾਂਗੇ। ਹੁਣ ਆਪਾਂ ਆਪਣੇ ਸਿਲੰਡਰ ਕੱਢਦੇ ਹਾਂ ਜੀ, ਜਿਹੜੇ ਭਰਾਉਣ ਨੂੰ ਲੈ ਕੇ ਆਏ ਸੀ। ਇੱਕ ਮੈਨੂੰ ਫੜਾ।
ਮੈਂ ਉਹ ਕਾਰਡ ਲੈ ਕੇ ਆਉਂਦੀ, ਕਾਰਡ ਲੈ ਕੇ ਆਉਂਦੀ। ਇੱਧਰ ਰੱਖ ਜਾ।
ਅੱਛਾ, ਪਹਿਲਾਂ ਲੈ ਕੇ ਆਉਣਾ ਪੈਂਦਾ।
ਆ ਲੈ ਕਾਰਡ।
ਠੀਕ ਹੈ। ਮੈਂ ਕਿਤੇ ਇੱਕ ਇੱਕ ਚੱਕ ਕੇ ਲੈ ਜਾਂਗੀਆਂ ਦੋਏ ਜਣੀਆਂ। ਮੈਨੂੰ ਲੱਗੇ ਵੀ ਆਪਾਂ ਦੋਏ ਜਣੀਆਂ ਇੱਕ ਇੱਕ ਚੱਕ ਕੇ ਲੈ ਜਾਂਗੀਆਂ।
ਉਹ ਠੀਕ ਹੈ, ਨਹੀਂ ਇਹਦੇ ਵਿੱਚ ਰੱਖ ਕੇ ਲੈ।
ਠੀਕ ਹੈ।
ਇਹਨਾਂ ਦੀ ਵੀ ਬੜੀ ਆਰਾਮਦਾਰੀ ਜੀ ਹੈ।
ਹਾਂਜੀ।
ਜ਼ੋਰ ਜਿਹਾ ਘੱਟ ਲਾ। ਹਾਂਜੀ। ਇਹ ਸਾਰੇ ਜਿਹੜੇ ਕਾਸਕੋ ਆਏ ਹੋਏ ਨੇ ਜੀ, ਕੋਈ ਖਾਣ ਪੀਣ, ਕੋਈ ਸ਼ਾਪਿੰਗ ਕਰਨ, ਕੋਈ ਗੈਸ ਭਰਾਉਣ, ਮਤਲਬ ਕਿ ਹਰ ਇੱਕ ਜ਼ਰੂਰਤ ਇੱਕੋ ਹੀ। ਇਹ ਐਡਾ ਵੱਡਾ ਮਤਲਬ ਕਿ ਹੋਲਸੇਲ ਦਾ ਹੈਗਾ ਮਾਲ, ਤੇ ਜਿਹਦੇ 'ਤੇ ਸਾਰਾ ਕੁਛ ਇੱਕ ਤੇ ਹੀ ਜਗ੍ਹਾ 'ਤੇ ਹੀ ਮਿਲ ਜਾਂਦਾ। ਪਰ ਇਹਦੀ ਮੈਂਬਰਸ਼ਿਪ ਲੈਣੀ ਜ਼ਰੂਰੀ ਹੈ ਜੀ, ਇਹਦਾ ਕਾਰਡ ਬਣਾਉਣਾ ਜ਼ਰੂਰੀ ਹੈ। ਵੈਸੇ ਨਹੀਂ ਵੀ ਜਿਵੇਂ ਆਪਾਂ ਕੈਸ਼ 'ਤੇ ਹੈ ਨਾ ਦਿਲ ਕਰਿਆ ਵੀ ਚਲੋ ਇੱਥੋਂ ਕੁਛ ਲੈ ਗਏ, ਕਾਰਡ 'ਤੇ ਹੀ ਮਿਲਦਾ। ਅਤੇ ਜਿਹੜੀ ਆਪਾਂ ਨੂੰ ਮਤਲਬ ਕਿ ਡਿਸਕਾਊਂਟ ਵਗੈਰਾ ਜੋ ਵੀ ਹੈ, ਉਹ ਵੀ ਕਾਰਡ 'ਤੇ ਹੀ ਹੋਣਾ। ਇਸ ਤਰ੍ਹਾਂ ਇੱਥੇ ਗੈਸ ਭਰੀ ਜਾਂਦੀ ਹੈ ਜੀ। ਉਹ ਦੇਖੋ, ਵਾਈਟ ਸਿਲੰਡਰ ਨੇ, 10 ਕੁ ਲੀਟਰ ਦਾ ਮਸਾਂ ਹੋਣਾ, 10 ਕੁ ਦਾ ਹੋਣਾ। ਦੀਦੀ ਨੇ ਉਹਨਾਂ ਨੂੰ ਕਾਰਡ ਫੜਾਤਾ ਤੇ ਉਹਨਾਂ ਨੇ ਸਵਾਈਪ ਕੀਤਾ ਤੇ ਵਾਪਸ ਕਰਤਾ। ਤੇ ਹੁਣ ਆਪਣੇ ਜਿਹੜੇ ਸਿਲੰਡਰ ਨੇ, ਇਸ ਤਰ੍ਹਾਂ ਭਰੇ ਜਾ ਰਹੇ ਨੇ। ਦਿਨ 'ਚ ਤਿੱਖੀ ਧੁੱਪ ਹੋ ਜਾਂਦੀ ਹੈ ਜੀ, ਦਿਨ ਦਿਨ ਦੀ ਗਰਮੀ ਹੈ ਇੱਥੇ। ਸਵੇਰੇ ਸ਼ਾਮ ਤਾਂ ਬਹੁਤ ਠੰਡਾ ਮੌਸਮ ਹੋ ਜਾਂਦਾ, ਹੁਣ ਪੂਰਾ ਠੰਡਾ ਹੋਇਆ ਹੋਇਆ, ਰਾਤ ਨੂੰ ਤਾਂ ਐਨ ਕੰਬਲ ਲੈ ਕੇ ਪੈਣਾ ਪੈਂਦਾ। ਚਲੋ ਠੀਕ ਹੈ ਜੀ। ਇਹ ਲਓ ਜੀ, ਆਪਣਾ ਗੈਸ ਭਰ ਗਿਆ, ਆਪਾਂ ਹੁਣ ਚੱਲੇ ਹਾਂ ਵਾਪਸ। ਲਾਈਟਾਂ ਬਾਰ-ਬਾਰ ਹਰੇਕ ਜਗ੍ਹਾ ਹੋ ਜਾਂਦੀਆਂ ਨੇ, ਰੂਲ ਫੋਲੋ ਕਰਨੇ ਪੈਂਦੇ ਨੇ, ਉਹ ਵੀ ਤੁਹਾਨੂੰ ਦੱਸੀਦਾ। ਇੱਧਰ ਗੱਡੀਆਂ ਖੜ੍ਹੀਆਂ ਨੇ ਤੇ ਇੱਧਰ ਵੀ ਆਪਾਂ ਵੀ ਖੜ੍ਹੇ ਹਾਂ। ਬਹੁਤ ਠੰਡ ਹੋਈ ਹੁੰਦੀ ਹੈ ਸਵੇਰੇ ਉੱਠਣ ਸਾਰ ਤਾਂ ਬਾਹਰ ਸ਼ਾਲ ਸ਼ੂਲ ਲੈਣਾ ਪੈਂਦਾ। ਗੁਰਦੁਆਰੇ ਮੈਂ ਸ਼ਾਲ ਹੀ ਲੈ ਕੇ ਜਾਂਦੀ ਹੁੰਦੀ ਹਾਂ।
ਹਾਂ, ਸਵੇਰੇ ਗੁਰਦੁਆਰੇ ਠੰਡਾ ਹੋ ਜਾਂਦਾ।
ਹਾਂਜੀ, ਕੋਟੀ 'ਚ ਥੋੜ੍ਹੀ ਕਣਤ ਜਿਹੀ ਆਉਂਦੀ ਹੈ ਵੀ ਸ਼ਾਲ ਠੀਕ ਰਹਿੰਦਾ ਹੈ।
ਹਾਂਜੀ।
ਹਾਂਜੀ। ਸ਼ਾਮ ਦਾ ਜਿਹੜਾ ਰਾਤ ਦਾ ਵਿਊ ਹੈ, ਇਹ ਬਹੁਤ ਸੋਹਣਾ ਆਉਂਦਾ ਹੈ ਜੀ। ਤੇ ਜਿਹੜੀ ਇੱਥੇ ਮਤਲਬ ਕਿ ਗੱਡੀ ਦੀ ਰੇਸ ਲਿਮਟ ਹੈਗੀ ਹੈ, ਉਹ ਕੀਤੀ ਵੀ ਹੁੰਦੀ ਹੈ ਵੀ ਇੰਨੇ ਤੇ, ਹਾਂਜੀ, ਵੀ ਇੰਨੇ ਤੇ ਚਲਾਉਣੀ ਹੈ।
ਰੋਡਾਂ 'ਤੇ ਲਿਖੀ 50 50, 45।
ਇਹ ਕਲੋਨੀ ਦੀਆਂ ਗਲੀਆਂ ਆ ਜਾਂਦੀਆਂ ਨੇ ਜੀ। ਦੇਖੋ ਕਿੰਨੀਆਂ ਚੌੜੀਆਂ ਸੜਕਾਂ ਨੇ ਗਲੀ ਦੀਆਂ ਵੀ। ਆਪਾਂ ਪਹੁੰਚ ਗਏ।